ਦੋਸਤੋ, ਤਿਉਹਾਰਾਂ ਦਾ ਸੀਜ਼ਨ ਆ, ਸੋ ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਬਟਾਲਾ ਰੋਡ ਤੇ। ਸੋ ਗੁਰਦਾਸਪੁਰ ਦੇ ਬਟਾਲਾ ਰੋਡ ਤੇ ਜਿਹੜਾ ਜੀ ਅਲੈਕਸਾ ਮੋਟਰਸ ਦਾ ਸ਼ੋਰੂਮ ਜਿਹੜਾ ਵਾ ਜੀ, ਇਹ ਹਰ ਸਾਲ ਜਿਹੜਾ ਵਾ ਆਪਣੇ ਗਾਹਕਾਂ ਨੂੰ ਜਿਹੜਾ ਵਾ ਜੀ ਬਿਹਤਰੀਨ ਤੋਹਫੇ ਦਿੰਦੇ ਆ। ਸੋ ਇਸ ਵਾਰ ਵੀ ਜਿਹੜਾ ਵਾ ਦੀਵਾਲੀ ਤੇ ਜਿਹੜੇ ਆ ਇਹਨਾਂ ਨੂੰ ਆਪਣੇ ਗਾਹਕਾਂ ਨੂੰ ਜਿਹੜੇ ਆ ਜੀ ਇਹ ਅਨੇਕਾਂ ਤੋਹਫੇ ਜਿਹੜੇ ਦੇ ਰਹੇ ਆ। ਸੋ ਚੱਲਦੇ ਅੰਦਰ, ਗੱਲਬਾਤ ਵੀ ਕਰਦੇ ਜਿਹੜੇ ਇਹਦੇ ਓਨਰ ਨੇ। ਸੋ ਤੁਹਾਡੇ ਜਿਹੜੇ ਇਹਨਾਂ ਕੋਲ ਸਕੂਟਰ ਹੈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਵੀ ਅੱਜ ਇੱਕ ਨਵਾਂ ਮਾਡਲ ਜਿਹੜਾ ਵਾ ਇਹ ਲਾਂਚ ਕਰ ਰਹੇ ਆ, ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਅੱਗੇ ਆ ਕੇ ਤਸਵੀਰਾਂ ਨਾਲ ਨਾਲ ਸਾਂਝੀਆਂ ਕਰੋ ਔਰ ਜਿਹੜੇ ਓਨਰ ਨੇ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਜੀ। ਸੋ ਨਵਾਂ ਮਾਡਲ ਜਿਹੜਾ ਵਾ ਜੀ, ਉਹ ਵੀ ਅੱਜ ਜਿਹੜਾ ਲਾਂਚ ਹੋ ਰਿਹਾ ਵਾ। ਸੋ ਭਾਜੀ, ਰਾਮ ਰਾਮ ਜੀ।
ਰਾਮ ਜੀ, ਰਾਮ ਰਾਮ, ਰਾਮ ਰਾਮ ਸ਼ਰਮਾ।
ਭਾਜੀ, ਵਧਾਈਆਂ ਪਹਿਲਾਂ ਤਾਂ ਦੀਵਾਲੀ ਦਾ ਤੁਹਾਨੂੰ ਐਡਵਾਂਸ ਵਿੱਚ।
ਮੁਬਾਰਕਾਂ ਸ਼ਰਮਾ ਜੀ, ਤੁਹਾਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਜੀ ਦੀਵਾਲੀ ਦੀਆਂ।
ਜੀ, ਔਰ ਨਵਾਂ ਮਾਡਲ ਭਾਜੀ
ਹਾਂਜੀ ਹਾਂਜੀ ਸ਼ਰਮਾ ਜੀ, ਅੱਜ ਅਸੀਂ ਇੱਕ ਆਪਣਾ ਨਿਊ ਮਾਡਲ ਲਾਂਚ ਕਰਨ ਜਾ ਰਹੇ ਹਾਂ ਜੀ। ਇਹ ਨੌਨ ਔਰ ਨੌਨ ਆਰਸੀ ਦੇ ਵਿੱਚ ਰਹੇਗਾ।
ਓਕੇ।
ਜਿਸ ਵਹੀਕਲ ਨੂੰ ਚਲਾਉਣ ਲਈ ਆਰਸੀ ਦੀ ਜ਼ਰੂਰਤ ਨਹੀਂ ਪੈਂਦੀ, ਲਾਇਸੈਂਸ ਦੀ ਜ਼ਰੂਰਤ ਨਹੀਂ ਪੈਂਦੀ। ਤੁਹਾਨੂੰ ਜਿੱਦਾਂ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਮਾਡਲ ਨੇ ਆਪਣੇ ਕੋਲ, ਆਰਸੀ ਵਾਲੇ ਵੀ ਹੈਗੇ, ਨੌਨ ਆਰਸੀ ਵੀ ਹੈਗੇ। ਇੱਕ ਅਸੀਂ ਨੌਨ ਆਰਸੀ ਦੇ ਵਿੱਚ ਸਪੈਸ਼ਲ ਮਾਡਲ ਅੱਜ ਲਾਂਚ ਕਰ ਰਹੇ ਹਾਂ ਦੀਵਾਲੀ ਦੇ ਮੌਕੇ ਤੇ। ਇਹਦੀ ਖਾਸੀਅਤ ਕੀ ਰਹੇਗੀ, ਪਹਿਲਾਂ ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ, ਫਿਰ ਬਾਕੀ ਅਸੀਂ ਇਹਨੂੰ ਚੁੱਕਣ ਤੋਂ ਬਾਅਦ ਦੱਸਾਂਗੇ।
ਬਿਲਕੁਲ।
ਇਹ ਲਗਭਗ ਸੌ ਕਿਲੋਮੀਟਰ ਤੱਕ ਚੱਲੇਗਾ ਜੀ।
ਓਕੇ।
ਸੌ ਕਿਲੋਮੀਟਰ ਤੱਕ ਬਿਨਾਂ ਲਾਇਸੈਂਸ ਤੋਂ, ਬਿਨਾਂ ਆਰਸੀ ਤੋਂ, ਬਿਨਾਂ ਕਾਗਜ਼ ਪੱਤਰਾਂ ਤੋਂ, ਸਿਰਫ ਇੱਕ ਵਿਦਆਊਟ ਆਰਸੀ ਜਿੱਦਾਂ ਗੱਡੀ ਹੈ ਕਿ ਜਿੱਦਾਂ ਛੋਟਾ ਬੱਚਾ ਵੀ ਚਲਾਏ, ਮਤਲਬ ਇੱਕ ਠੀਕ ਠਾਕ ਉਮਰ ਵਾਲਾ ਵੀ ਚਲਾਏ, ਸਿਆਣਾ ਵੀ ਚਲਾਏ, ਜਿਹੜਾ ਮਰਜ਼ੀ ਚਲਾਏ, ਕੋਈ ਰੋਕ ਟੋਕ ਨਹੀਂ ਹੈ। ਤੇ ਪਹਿਲਾਂ ਅਸੀਂ ਇਹਨੂੰ ਲਾਂਚ ਕਰਨੇ, ਫਿਰ ਇਹਦੇ ਹੋਰ ਜ਼ਿਆਦਾ ਫੀਚਰਸ ਮੈਂ ਤੁਹਾਨੂੰ ਲਾਂਚ ਤੋਂ ਬਾਅਦ ਦੱਸਾਂਗਾ ਜੀ। ਤੇ
ਸੋ ਦੇਖੋ, ਇਹ ਨਵਾਂ ਮਾਡਲ ਲਾਂਚ ਹੋਇਆ ਵਾ ਜੀ ਔਰ ਬਿਹਤਰੀਨ ਔਰ ਬਹੁਤ ਹੀ ਸੁੰਦਰ ਜਿਹੜਾ ਵਾ ਇਹ ਮਾਡਲ ਹੈ ਜੀ।
ਇਹਦਾ ਇਹਦੀ ਜਿਹੜੀ ਲੁੱਕ ਹੈਗੀ ਹੈ ਸ਼ਰਮਾ ਜੀ, ਅਸੀਂ ਮਾਡਲ ਦੀ ਜਿਹੜੀ ਆਈ ਹੈ, ਇਹ ਬਿਲਕੁਲ ਐਕਟਿਵਾ ਜਿੱਦਾਂ ਇੱਕ ਸੌ ਪੱਚੀ ਸੀਸੀ ਆਂਦਾ ਆ, ਤੁਸੀਂ ਜਿਵੇਂ ਦਿਖਾ ਸਕਦੇ ਹੋ, ਪ੍ਰੋਪਰ ਪ੍ਰੋਪਰ ਐਕਟਿਵਾ ਇੱਕ ਸੌ ਪੱਚੀ ਸੀਸੀ ਵਾਲਾ ਸ਼ੈਲ ਹੈਗਾ ਜੀ।
ਬਿਲਕੁਲ,
ਮਤਲਬ ਐਟ ਫਸਟ ਲੁੱਕ ਦੇਖ ਕੇ ਬੰਦਾ ਕਹਿ ਨਹੀਂ ਸਕਦਾ ਇਸ ਮਾਡਲ ਨੂੰ ਕਿ ਮਤਲਬ ਇਹ ਇਲੈਕਟ੍ਰਿਕ ਆ ਜਾਂ ਪੈਟਰੋਲ ਤੇ ਚੱਲਣ ਵਾਲਾ, ਕਿਉਂਕਿ ਸੇਮ ਹਰ ਇੱਕ ਚੀਜ਼ ਉਵੇਂ ਬਣੀ ਹੈ, ਉਵੇਂ ਹੀ ਜਿੱਦਾਂ ਇਹਦੇ ਕੰਪੋਨੈਂਟ ਹੈ ਸਾਰੇ। ਜਿੱਦਾਂ ਆਪਾਂ ਕਲਸਟਰ ਮੀਟਰ ਦੀ ਜੇ ਗੱਲ ਕਰ ਲਈਏ, ਆਪਾਂ ਬਾਡੀ ਦੀ ਗੱਲ ਕਰ ਲਈਏ, ਆਪਾਂ ਲੌਕ ਦੀ ਗੱਲ ਕਰ ਲਈਏ, ਆਪਾਂ ਬਿਲਡ ਕੁਆਲਿਟੀ ਦੀ ਗੱਲ ਕਰ ਲਈਏ, ਪ੍ਰੋਪਰ ਐਕਟਿਵਾ ਇੱਕ ਸੌ ਪੱਚੀ ਸੀਸੀ ਵਾਲੀ ਬਾਡੀ ਦਿੱਤੀ ਗਈ ਹੈ ਇਹਨੂੰ। ਬਸ ਡਿਫਰੈਂਸ ਇਹ ਆ, ਇਹ ਬੈਟਰੀ ਦੇ ਉੱਤੇ ਚੱਲੇਗਾ ਤੇ ਸੌ ਕਿਲੋਮੀਟਰ ਦੀ ਰੇਂਜ ਦੇ ਉੱਤੇ ਚੱਲੇਗਾ।
ਓਕੇ।
ਸਾਡੇ ਕੋਲ ਇਸ ਤੋਂ ਨੀਚੇ ਵੀ ਮਾਡਲ ਹੈਗੇ ਆ, ਜਿੱਦਾਂ ਬੇਸਿਕ ਜਿਹੜਾ ਸਾਡਾ ਮਾਡਲ ਹੈਗਾ, ਉਹ ਸੱਤਰ ਪਚੱਤਰ ਕਿਲੋਮੀਟਰ ਦੀ ਰੇਂਜ ਦਿੰਦਾ ਆ। ਠੀਕ ਹੈ ਜੀ, ਆਪਾਂ ਉਹਦੇ ਤੋਂ ਸਟਾਰਟ ਕਰਦੇ ਹਾਂ ਸੱਤਰ ਪਚੱਤਰ ਕਿਲੋਮੀਟਰ ਦੀ ਰੇਂਜ ਤੋਂ, ਉਹ ਵੀ ਨੋਨ ਆਰਸੀ ਮਾਡਲ ਆ। ਉਸ ਤੋਂ ਉੱਪਰ ਜਿਹੜਾ ਸਾਡੇ ਤੋਂ ਮਾਡਲ ਆਂਦਾ, ਉਹ ਆਂਦਾ ਜੇ ਅੱਸੀ ਪਚਾਸੀ ਕਿਲੋਮੀਟਰ ਦੀ ਰਨਿੰਗ ਨਾਲ। ਇਹ ਅਸੀਂ ਦੀਵਾਲੀ ਦੇ ਖਾਸ ਮੌਕੇ ਤੇ ਮਾਡਲ ਲਾਂਚ ਕੀਤਾ ਸੌ ਕਿਲੋਮੀਟਰ ਦੀ ਰਨਿੰਗ ਨਾਲ, ਕਿ ਮੰਨ ਲਓ ਕਿਸੇ ਦਾ ਬਜਟ ਆਰਸੀ ਵਾਲੀ ਗੱਡੀ ਮਤਲਬ ਇੱਕ ਲੱਖ ਤੋਂ ਉੱਪਰ ਜਾਣ ਵਾਲਾ ਨਹੀਂ ਹੈਗਾ।
ਬਿਲਕੁਲ,
ਠੀਕ ਹੈ ਜੀ। ਹੁਣ ਜਿੱਦਾਂ ਤੁਹਾਨੂੰ ਪਤਾ ਹੀ ਹੈ, ਮਿਹੋਸ ਹੈਗਾ ਆਪਣਾ, ਜਿੱਦਾਂ ਡੇਢ ਸੌ ਕਿਲੋਮੀਟਰ ਚੱਲਦਾ ਹੈ।
ਕਿੱਦਾਂ ਸ਼ਹਿਰ ਦੇ ਵਿੱਚ ਵਿਛਿਆ ਹੋਇਆ ਮਾਡਲ।
ਨਹੀਂ, ਉਹ ਤੇ ਬਿਹਤਰੀਨ ਆ ਭਾਜੀ, ਰੀਸ ਕੋਈ ਨਹੀਂ ਉਹਦੀ।
ਬਿਲਕੁਲ ਜੀ, ਤੇ ਨਾਲੇ ਮ- ਅ- ਇਹਨੂੰ ਕੱਢਣ ਦਾ ਬੇਸਿਕਲੀ ਇੱਕ ਇੱਕੋ ਰੀਜ਼ਨ ਹੈ ਵਾ ਕਿ ਜਿਹੜਾ ਬੰਦਾ ਉਸ ਸੈਗਮੈਂਟ ਤੱਕ ਨਹੀਂ ਪਹੁੰਚ ਸਕਦਾ ਜਾਂ ਜਿਹਦੀ ਮਤਲਬ ਪੇਇੰਗ ਕੈਪੈਸਿਟੀ ਕਹਿ ਲਈਏ ਜਾਂ ਪਾਕਟ ਸਾਈਜ਼ ਆਪਾਂ ਕਹਿ ਲਈਏ ਇੱਕ ਲੱਖ ਰੁਪਏ ਤੋਂ ਉੱਤੇ ਨਹੀਂ ਹੈਗਾ, ਇਹ ਅਸੀਂ ਉਸ ਸੈਗਮੈਂਟ ਦੇ ਵਿੱਚ ਲੈ ਕੇ ਆਏ ਆ ਕਿ ਜਿਸ ਬੰਦੇ ਨੂੰ ਮਤਲਬ ਇਹ ਹੈ ਕਿ ਸੌ ਕਿਲੋਮੀਟਰ ਤੱਕ ਦੀ ਰਨਿੰਗ ਚਾਹੀਦੀ ਆ, ਬਟ ਉਹ ਆਰਸੀ ਵਾਲਾ ਮਾਡਲ ਨਹੀਂ ਪਰਚੇਜ਼ ਕਰ ਸਕਦਾ, ਜਾਂ ਮਤਲਬ ਉਹਦੇ ਬੱਚੇ ਨੂੰ ਮਾਡਲ ਚਾਹੀਦਾ, ਤੇ ਜਿੱਦਾਂ ਹੁਣ ਸਾਨੂੰ ਪਤਾ ਹੈ ਕਿ ਅਠਾਰਾਂ ਸਾਲ ਤੋਂ ਛੋਟੇ ਅੰਡਰ ਏਜ ਦੇ ਚਲਾਨ ਹੋ ਰਹੇ ਨੇ, ਉਸ ਚੀਜ਼ ਕਰਕੇ ਅਸੀਂ ਆਹ ਮਾਡਲ ਲਾਂਚ ਕੀਤਾ ਆ ਕਿ ਜਿਹਦੇ ਕਰਕੇ ਇਹਨੂੰ ਨਿਆਣਾ ਵੀ ਚਲਾਏ, ਜਿੱਦਾਂ ਮਰਜ਼ੀ ਚਲਾਏ, ਜੇ ਕਿਸੇ ਨੇ ਲੌਂਗ ਰੂਟ ਤੇ ਵੀ ਜਾਣਾ ਤੇ ਨੀਅਰ ਅਰਾਊਂਡ ਸੌ ਕਿਲੋਮੀਟਰ ਤੱਕ ਦੀ ਇਹ ਕਿਲੋਮੀਟਰ ਰਨਿੰਗ ਇਹ ਕਸਟਮਰ ਨੂੰ ਦੇ ਦੇ।
ਇਹ ਬੜੀ ਵੱਡੀ ਹੈ ਜੀ ਗੱਲ।
ਹਾਂਜੀ। ਤੇ
ਸਭ ਤੋਂ ਬਿਹਤਰੀਨ ਜਿਹੜੀ ਗੱਲ ਇਹ ਵੀ ਇਹਦੇ ਵਿੱਚ ਦੇਖੋ ਤੁਸੀਂ, ਬੱਚੇ ਜਿਹੜੇ ਆ, ਬੱਚਿਆਂ ਵਾਸਤੇ ਇੱਕ ਤੋਹਫਾ ਜਿਹੜਾ ਦੇ ਦਿੱਤਾ ਭਾਜੀ ਉਹਨਾਂ ਨੇ ਦੀਵਾਲੀ ਤੇ ਜਿਹੜਾ ਵਾ ਜੀ। ਕਿਉਂ ਭਾਜੀ?
ਬਿਲਕੁਲ ਸਰ, ਮੈਂ ਤੁਸੀਂ ਕਹਿ ਰਹੇ, ਤੁਸੀਂ ਦੇਖੋ ਇੱਕ ਝਲਕ ਦੇਖ ਕੇ ਵੀ ਇਹਨੂੰ ਤੁਸੀਂ ਕਹਿ ਨਹੀਂ ਸਕਦੇ ਕਿ ਇਹ ਮਤਲਬ ਇਲੈਕਟ੍ਰਿਕ ਗੱਡੀ ਹੈਗੀ ਹੈ। ਪਹਿਲੀ ਲੁੱਕ ਤੇ ਬੰਦਾ ਦੇਖੋ ਪ੍ਰੋਪਰ ਇਹਦੀ ਤੁਸੀਂ ਬਿਲਡ ਕੁਆਲਿਟੀ ਚੈੱਕ ਕਰ ਸਕਦੇ ਹੋ।
ਬਿਲਕੁਲ, ਬਿਲਕੁਲ।
ਠੀਕ ਹੈ, ਸੀਏਟ ਦੇ ਟਾਇਰ ਆਂਦੇ ਇਹਨੂੰ, ਟਿਊਬਲੈਸ ਬਾਰਾਂ ਇੰਚੀ ਟਾਇਰ ਆਂਦੇ ਆ, ਕੋਈ ਛੋਟਾ ਟਾਇਰ ਨਹੀਂ ਹੈ ਕਿ ਜਿਹਦੇ ਨਾਲ ਕੋਈ ਹੋਏਗਾ। ਬਿਲਡ ਕੁਆਲਿਟੀ ਦੀ ਗੱਲ ਕਰੀਏ ਤੇ ਗੱਡੀ ਬਹੁਤ ਸਟਰੋਂਗ ਆ। ਇਦਾਂ ਹੀ ਆਪਣੇ ਕੋਲ ਹੋਰ ਵੀ ਮਾਡਲਸ ਹੈਗੇ ਆ, ਜਿੱਦਾਂ ਹੁਣ ਆਪਾਂ ਆਪਣੇ ਬੇਸਿਕ ਮਾਡਲ ਤੋਂ ਸਟਾਰਟ ਕਰਦੇ ਆ। ਇਹ ਸਾਡਾ ਬੇਸਿਕ ਮਾਡਲ ਹੈ ਇਸ ਵੇਲੇ ਜਿਹੜਾ ਇਹ ਕਲਰਸ ਲੱਗੇ ਨੇ ਇਹਦੇ ਵਿੱਚ, ਜਿਹੜਾ ਚੱਲਦਾ ਹੈਗਾ ਤੁਹਾਡਾ ਸੱਤਰ ਤੋਂ ਪਝੱਤਰ ਕਿਲੋਮੀਟਰ ਤੇ ਆ। ਬਿਲਕੁਲ ਬਿਲਕੁਲ, ਜਿਹਨੂੰ ਕਹਿੰਦੇ ਨਾ ਸਟਾਰਟਿੰਗ, ਕਿ ਮਤਲਬ ਜੇ ਕਿਸੇ ਨੇ ਸਟੈਪ ਇਨ ਕਰਨਾ ਵਾ ਇਲੈਕਟ੍ਰਿਕ ਦੇ ਵਿੱਚ ਤੇ ਉਹਦੇ ਵਿੱਚ ਸਭ ਤੋਂ ਬੇਸਿਕ ਮਾਡਲ ਹੈ ਹੈਗਾ, ਠੀਕ ਹੈ। ਸੱਤਰ ਤੋਂ ਪਝੱਤਰ ਕਿਲੋਮੀਟਰ ਦੀ ਰਨਿੰਗ ਰਹੇਗਾ, ਨਾਨ ਆਰਸੀ ਮਾਡਲ ਹੈਗਾ।
ਕਿਆ ਹੀ ਬਾਤ।
ਇਹਦੇ ਤੇ ਵੀ ਬਿਹਤਰੀਨ ਆਫਰਸ ਚੱਲ ਰਹੀਆਂ। ਇਸ ਤੋਂ ਉੱਪਰ ਸਾਡਾ ਮਾਡਲ ਆਂਦਾ ਜੀ, ਆਹ ਲੱਗਿਆ ਸਰ, ਇਹ ਅੱਸੀ ਤੋਂ ਪਚਾਸੀ ਕਿਲੋਮੀਟਰ ਦੀ ਅ, ਉਹ ਰਨਿੰਗ ਕੱਢਦਾ ਹੈਗਾ। ਕਸਟਮਰ ਦਾ ਫੀਡਬੈਕ ਇਸ ਮਾਡਲ ਨੂੰ ਨੱਬੇ ਕਿਲੋਮੀਟਰ ਪਲੱਸ ਦਾ ਵੀ ਹੈਗਾ, ਪਰ ਅਸੀਂ ਆਪਣੇ ਤੋਂ ਅੱਸੀ ਪਚਾਸੀ ਕਿਲੋਮੀਟਰ ਤੋਂ ਇੱਕ ਕਿਲੋਮੀਟਰ ਫਾਲਤੂ ਨਹੀਂ ਕਹਿੰਦੇ, ਠੀਕ ਹੈ ਜੀ। ਕਸਟਮਰ ਨੂੰ ਪਹਿਲਾਂ ਹੀ ਪੰਜ ਦਸ ਕਿਲੋਮੀਟਰ ਘੱਟ ਦੱਸਾਂਗੇ, ਉਹ ਜਦੋਂ ਜ਼ਿਆਦਾ ਐਵਰੇਜ ਕੱਢੇਗਾ ਤੇ ਵਧੀਆ। ਇੱਕ ਛੱਡ ਕੇ, ਦੋ ਛੱਡ ਕੇ, ਤਿੰਨ ਤਿੰਨ ਬੰਦੇ ਬਹਿ ਕੇ ਚਲਾ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਸਿਮਿਲਰਲੀ ਐਸੇ ਕਿਲੋਮੀਟਰ ਰੇਂਜ ਦੇ ਵਿੱਚ ਅਸੀਂ ਆਹ ਵਾਲਾ ਮਾਡਲ ਕੱਢਿਆ ਜੀ।
ਹੂੰ
ਬੜੇ ਬਿਹਤਰੀਨ ਕਲਰ ਹੈ ਇਹਦੇ 'ਚ, ਰੈੱਡ ਹੈਗਾ, ਵਾਈਟ ਹੈਗਾ, ਬਲੈਕ ਹੈਗਾ, ਗ੍ਰੇ ਹੈਗਾ, ਕਾਫੀ ਕਲਰਸ ਨੇ ਇਹ ਵਾਲੇ ਮਾਡਲ 'ਚ। ਇਹ ਵੀ ਅੱਸੀ ਟੂ ਪਚਾਸੀ ਕਿਲੋਮੀਟਰ ਚੱਲਦਾ ਵਾ, ਨੱਬੇ ਟੂ ਬਾਨਵੇਂ ਕੇਜੀ ਇਸ ਗੱਡੀ ਦਾ weight ਹੈਗਾ। ਮਤਲਬ ਇਹ ਵਾ ਕਿ ਮਟੀਰੀਅਲ ਵੀ ਇੰਨਾ ਸੋਲਿਡ ਹੈ ਕਿ ਜਿੱਦਾਂ ਬਹੁਤ ਜ਼ਿਆਦਾ ਹਾਰਡ ਹਿੱਟਿੰਗ ਹੋਏਗੀ ਤੇ ਫਿਰ ਜਾ ਕੇ ਚਾਂਸ ਹੈਗਾ ਕਿ ਗੱਡੀ ਟੁੱਟ ਜੇ, ਅਦਰਵਾਈਜ਼ ਕੋਈ ਮਤਲਬ ਐ ਨਹੀਂ ਹੈ ਕਿ ਚਲਾਉਣ ਵਾਲੇ ਤੇ ਸੱਟ ਲੱਗ ਜਾਏਗੀ ਜਾਂ ਗੱਡੀ ਟੁੱਟ ਜਾਏਗੀ।
ਸ਼ਿਵਮ ਜੀ, ਇੱਕ ਚੀਜ਼ ਹੋਰ ਆ ਵੀ ਦੀਵਾਲੀ ਤੇ ਹਰ ਬੰਦੇ ਨੂੰ ਹੁੰਦਾ ਵੀ ਦਿਨ ਤਿਉਹਾਰ ਅਸੀਂ ਇਹ ਚੀਜ਼ ਲੈਣੀ ਆ, ਉੱਤੇ ਕੋਈ ਆਫਰ ਵਗੈਰਾ ਜਾਂ?
ਬਿਲਕੁਲ ਬਿਲਕੁਲ ਸਰ, ਬਿਲਕੁਲ। ਅਸੀਂ ਦੀਵਾਲੀ ਦੇ ਕਰਕੇ ਸਪੈਸ਼ਲ ਗੁਰਦਾਸਪੁਰ ਸ਼ਹਿਰ ਵਾਸੀਆਂ ਲਈ ਜਿਹੜਾ ਆਫਰ ਲਗਾਇਆ ਹੋਇਆ ਹੈਗਾ ਜੀ, ਛੋਟੀ ਗੱਡੀ ਤੋਂ ਲੈ ਕੇ ਵੱਡੀ ਗੱਡੀ ਤੱਕ ਜਿਹੜੀ ਮਰਜ਼ੀ ਕਸਟਮਰ ਗੱਡੀ ਪਿਕ ਕਰ ਲੇ, ਆਪਾਂ ਪੰਜ ਹਜ਼ਾਰ ਰੁਪਏ ਦਾ ਫਲੈਟ ਡਿਸਕਾਊਂਟ ਦੇ ਰਹੇ ਹਾਂ।
ਕਿਆ ਹੀ ਬਾਤ ਹੈ ਜੀ।
ਠੀਕ ਹੈ ਜੀ।
ਬੜੀ ਵੱਡੀ।
ਪੰਜ ਹਜ਼ਾਰ ਰੁਪਏ ਦਾ ਫਲੈਟ ਡਿਸਕਾਊਂਟ, ਇਹਦੇ ਨਾਲ ਦੋ ਤਿੰਨ ਚੀਜ਼ਾਂ ਹੋਰ ਐਡੀਸ਼ਨਲ ਨੇ। ਜਿੱਦਾਂ ਜੇ ਮੰਨ ਲਓ ਕੋਈ ਕਸਟਮਰ ਕੈਸ਼ ਤੇ ਗੱਡੀ ਨਹੀਂ ਲੈਣਾ ਚਾਹੁੰਦਾ, ਅਸੀਂ ਆਸਾਨ ਕਿਸ਼ਤਾਂ ਤੇ ਉਹਨਾਂ ਨੂੰ ਗੱਡੀਆਂ ਦੇ ਰਹੇ ਹਾਂ।
ਬਿਲਕੁਲ, ਉਹ ਵੀ ਫਾਇਦਾ ਵਾ ਜੀ।
ਠੀਕ ਹੈ, ਈਜ਼ੀ ਈਐਮਆਈ ਆਪਸ਼ਨਸ ਅਵੇਲੇਬਲ ਹੈ।
ਬਿਲਕੁਲ,
ਜਿੱਦਾਂ ਨਾਰਮਲ ਆਪਾਂ ਗੱਲ ਕਰੀਏ ਕਿ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਲੋਕਾਂ ਨੂੰ ਉਹ ਲੱਗਦੇ ਨੇ, ਕੀ ਕਹਿੰਦੇ ਆ, ਪ੍ਰੋਸੈਸਿੰਗ ਫੀਸ।
ਹਾਂ, ਬਿਲਕੁਲ।
ਉਹੀ ਪ੍ਰੋਸੈਸਿੰਗ ਚਾਰजेस ਘੱਟ ਤੋਂ ਘੱਟ ਦੀਵਾਲੀ ਤੇ ਤੁਸੀਂ ਮੰਨ ਲਓ ਬਾਰਾਂ ਤੇਰਾਂ ਸੌ ਰੁਪਏ ਦੇ ਕਰੀਬ ਪਹੁੰਚ ਗਏ ਨੇ, ਠੀਕ ਹੈ।
ਤੇ ਤੀਜੀ ਤੇ ਮਤਲਬ ਇੱਕ ਜਿਹੜੀ ਮੇਨ ਚੀਜ਼ ਹੈਗੀ ਆ, ਦੀਵਾਲੀ ਦੇ ਲੋਕਾਂ ਨੂੰ ਹੁੰਦਾ ਕਿ ਆਪਾਂ ਗਿਫਟ ਸਾਨੂੰ ਮਿਲੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਰ ਇੱਕ ਗੱਡੀ ਦੀ ਪਰਚੇਜ਼ ਦੇ ਉੱਤੇ ਅਸੀਂ ਕਸਟਮਰ ਨੂੰ ਇੱਕ ਸਪੈਸ਼ਲ ਗਿਫਟ ਦੇ ਰਹੇ ਹਾਂ ਜੀ ਆਪਣੇ ਵੱਲੋਂ।
ਪੰਜ ਹਜ਼ਾਰ ਰੁਪਏ ਐਕਸਟਰਾ ਛੱਡਿਆ ਤੁਸੀਂ ਔਰ ਗਿਫਟ ਨਾਲ ਉਹ ਅਲੱਗ।
ਜੀ, ਪੰਜ ਹਜ਼ਾਰ ਰੁਪਇਆ ਫਲੈਟ ਡਿਸਕਾਊਂਟ ਹੈਗਾ ਜੀ।
ਹਾਂ
ਉਸ ਤੋਂ ਉੱਪਰ easy E M I plus low processing fees the customer ਨੂੰ ਆਪਸ਼ਨ ਦੇ ਰਹੇ ਹਾਂ ਜੀ, ਠੀਕ ਹੈ।
ਹੂੰ
ਤੇ ਤੀਜਾ ਜਿਹੜਾ ਹੈਗਾ ਕਿ ਹਰ ਗੱਡੀ ਦੀ ਪਰਚੇਜ਼ ਦੇ ਉੱਤੇ ਅਸੀਂ ਕਸਟਮਰ ਨੂੰ ਇੱਕ ਆਪਣੇ ਵੱਲੋਂ ਗਿਫਟ ਦੇਵਾਂਗੇ, ਜਿਵੇਂ ਕਿ ਅਸੀਂ ਲਾਸਟ ਦੀਵਾਲੀ ਤੇ ਕੀਤਾ ਸੀਗਾ, ਠੀਕ ਹੈ ਜੀ।
ਬਿਲਕੁਲ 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 ਭਾਜੀ, ਇਹ ਵੀ ਮਾਡਲ ਬੜੇ ਪਿਆਰੇ ਆ।
ਹਾਂਜੀ, ਸੇਮ ਸਰ, ਇਹ ਬਿਲਕੁਲ ਬਿਲਕੁਲ, ਇਹ ਬਿਲਕੁਲ ਬੇਸਿਕ ਮਾਡਲ ਇਹ ਮੈਂ ਤੁਹਾਨੂੰ ਹੁਣੇ ਦੱਸਿਆ ਜਿਹੜਾ ਪਚਾਸੀ ਨੱਬੇ ਕਿਲੋਮੀਟਰ ਚੱਲਦਾ ਹੈਗਾ।
ਇਹ ਵੀ ਦਿਖਾਓ ਤਸਵੀਰ ਭਾਜੀ। ਹਾਂ ਹਾਂ ਹਾਂ, ਲੁੱਕ ਪੱਖੋਂ ਬੜੇ ਪਿਆਰੇ ਭਾਜੀ।
ਬਿਲਕੁਲ ਸਰ, ਇਹ ਦੇਖੋ ਕਸਟਮਰ ਨੂੰ ਕੁਆਲਿਟੀ ਚਾਹੀਦੀ ਹੈ, ਠੀਕ ਹੈ, ਤੇ ਅਸੀਂ ਸ਼ਹਿਰ ਵਾਸੀਆਂ ਨੂੰ ਕੁਆਲ ਦੇਖੋ ਮਾਰਕੀਟ 'ਚ ਇੱਕ ਲੱਖ ਦੀਆਂ ਤਿੰਨ, ਇੱਕ ਲੱਖ ਦੀਆਂ ਚਾਰ, ਲੱਖ ਦੀਆਂ ਪੰਜ ਜਾਂ ਲੱਖ ਦੀਆਂ ਦੋ, ਬਹੁਤ ਸਾਰੀਆਂ ਗੱਡੀਆਂ ਵਿਕ ਰਹੀਆਂ।
ਬਿਲਕੁਲ ਜੀ, ਬਿਲਕੁਲ। ਹੂੰ
ਮੈਂ ਬੇਸਿਕਲੀ ਇਹ ਦੱਸਣਾ ਚਾਹੁੰਦਾ ਸਰ, ਇਹਨਾਂ ਗੱਡੀਆਂ 'ਚ ਤੇ ਉਹਨਾਂ ਗੱਡੀਆਂ 'ਚ ਸਭ ਤੋਂ ਵੱਡਾ ਡਿਫਰੈਂਸ ਪਤਾ ਕੀ ਆ? ਉਹਨਾਂ ਗੱਡੀਆਂ 'ਚ ਪੈਣੀਆਂ ਚਾਰ ਬੈਟਰੀਆਂ, ਪੰਜ ਬੈਟਰੀਆਂ, ਛੇ ਬੈਟਰੀਆਂ, ਜੈਲ ਵਾਲੀ ਬੈਟਰੀ ਜਿਹਦੀ ਮੈਕਸਿਮਮ ਟੂ ਮੈਕਸਿਮਮ ਲਾਈਫ ਹੈਗੀ ਹੈ ਇੱਕ ਸਾਲ।
ਬਿਲਕੁਲ।
ਉਸ ਤੋਂ ਬਾਅਦ ਤੁਹਾਨੂੰ ਉਹ ਹਰ ਹਾਲ 'ਚ ਰਿਪਲੇਸ ਕਰਵਾਉਣੀ ਹੀ ਪਏਗੀ, ਨੈਸੈਸਿਟੀ ਹੈ ਕਿ ਜੈਲ ਬੈਟਰੀ ਰਿਪਲੇਸ ਹੋਏਗੀ।
ਕਰਵਾਉਣੀ ਪਏਗੀ, ਸਹੀ ਹੈ। ਹੂੰ
ਇਹ ਸਾਰੇ ਜਿੰਨੇ ਤੁਸੀਂ ਮਾਡਲ ਦੇਖ ਰਹੇ ਹੋ, ਸਾਰਿਆਂ ਦੇ ਅੰਦਰ ਲਿਥੀਅਮ ਆਇਨ ਬੈਟਰੀ ਹੈ।
ਅੱਛਾ ਜੀ।
ਲਿਥੀਅਮ ਆਇਨ ਬੈਟਰੀ ਦੀ ਲਾਈਫ ਲੌਂਗ ਲਾਈਫ ਹੁੰਦੀ ਹੈ, ਠੀਕ ਹੈ। ਬਾਕੀ ਰਹੀ ਗੱਲ ਗਾਰੰਟੀ ਦੀ, ਰਹੀ ਗੱਲ ਰਹੀ ਵਾਰੰਟੀ ਦੀ, ਰਹੀ ਗੱਲ ਰਿਪੇਅਰ ਦੀ, ਸਪੇਅਰ ਦੀ, ਟੁੱਟ ਭੱਜ ਦੀ, ਉਸ ਹਰ ਚੀਜ਼ ਲਈ ਵਰਕਸ਼ਾਪ ਅਵੇਲੇਬਲ ਹੈ।
ਬਿਲਕੁਲ,
ਚਾਹੇ ਨੁਕਸਾਨ ਹੋਏ ਸੂਈ ਜਿੰਨਾ ਤੇ ਚਾਹੇ ਨੁਕਸਾਨ ਹੋਏ ਜਹਾਜ਼ ਜਿੰਨਾ, ਹਰ ਚੀਜ਼ ਦਾ ਇਲਾਜ ਇੱਥੇ ਹੀ ਮਿਲੇਗਾ।
ਮਤਲਬ ਇੱਕੋ ਛੱਤ ਥੱਲੇ ਸਭ ਕੁਝ ਮਿਲ ਜਾਂਦਾ ਜੀ।
ਬਿਲਕੁਲ, ਵਨ ਸਟਾਪ ਡੈਸਟੀਨੇਸ਼ਨ ਆ ਜੀ ਕਸਟਮਰ ਲਈ।
ਵਾਹ ਜੀ ਵਾਹ।
ਸੇਮ ਜਿਹੜੀ ਬੈਟਰੀ ਅਸੀਂ ਆਪਣੇ ਮਿਹੋਸ ਦੇ ਵਿੱਚ ਲੈ ਕੇ ਆਉਂਦੇ ਰਹੇ ਹਾਂ, ਵੱਡੇ ਮਾਡਲ 'ਚ ਲੈ ਕੇ ਆਉਂਦੇ ਰਹੇ ਹਾਂ, ਉਹੀ ਸੇਮ ਬੈਟਰੀ ਆਪਾਂ ਇਹਦੇ ਵਿੱਚ ਲੈ ਕੇ ਆਏ ਹਾਂ, ਲਿਥੀਅਮ ਆਇਨ ਦੇ ਵਿੱਚ ਲੈ ਕੇ ਆਏ ਹਾਂ, ਤਾਂ ਕਿ ਕਸਟਮਰ ਨੂੰ ਇੱਕ ਵਧੀਆ ਐਵਰੇਜ ਮਿਲੇ, ਵਧੀਆ ਕਸਟਮਰ ਨੂੰ ਡਰਾਈਵ ਐਕਸਪੀਰੀਅੰਸ ਮਿਲੇ ਔਰ ਕਸਟਮਰ ਸਮਝ ਸਕੇ ਕਿ ਇੱਕ ਜੈਲ ਬੈਟਰੀ ਦੇ ਵਿੱਚ ਤੇ ਇੱਕ ਲਿਥੀਅਮ ਆਇਨ ਦੇ ਵਿੱਚ ਕੀ ਡਿਫਰੈਂਸ ਆ।
ਹੂੰ ਓਕੇ। ਹੂੰ
ਜੇ ਮੰਨ ਲਓ ਬਾਜ਼ਾਰ ਨਾਲੋਂ ਆਹ ਗੱਡੀ ਕਸਟਮਰ ਨੂੰ ਦਸ ਪੰਦਰਾਂ ਹਜ਼ਾਰ ਮਹਿੰਗੀ ਮਿਲਦੀ ਆ, ਮਹਿੰਗੀ ਪੈਂਦੀ ਆ, ਤੇ ਉਸ ਮਹਿੰਗੇ ਲੱਗਣ ਦਾ ਰੀਜ਼ਨ ਇਹ ਹੈਗਾ ਵਾ ਕਿ ਇਹਦੀ ਕੁਆਲਿਟੀ, ਇਹਦੀ battery quality, guarantee, warranty, repair, spare.
ਹੂੰ ਹੂੰ
Lakh ਰੁਪਏ ਦੀਆਂ ਤਿੰਨ ਜਾਂ ਚਾਰ ਜਾਂ ਪੰਜ ਲੈਣ ਦਾ ਕੀ ਫਾਇਦਾ ਜੇ ਮੰਨ ਲਓ ਉਹ ਗੱਡੀਆਂ ਇੱਥੋਂ ਹੀ ਲੈ ਕੇ ਜਾਓ ਤੇ ਗਾਂਹ ਦੋ ਕਿਲੋਮੀਟਰ ਤੇ ਜਾ ਕੇ ਬੰਦ ਹੋ ਜਾਣ, ਤੇ ਪੈਸੇ ਤਾਂ ਉੱਥੇ ਹੀ ਪੂਰੇ ਹੋ ਗਏ, ਠੀਕ ਹੈ ਨਾ।
ਬਿਲਕੁਲ, ਨਹੀਂ ਉਹ ਤਾਂ ਹੈ ਹੀ ਹੈ ਭਾਜੀ। ਬਿਲਕੁਲ ਜੀ, ਬਿਲਕੁਲ।
ਬਾਕੀ ਜੀ
ਸੋ ਇਹ ਤਿਉਹਾਰਾਂ ਦੇ ਦਿਨ ਭਾਜੀ ਚੱਲਦੇ ਪਏ ਆ, ਗੁਰਦਾਸਪੁਰੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਸਰ ਦੇਖੋ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਆਓ, ਆਫਰਸ ਦਾ ਫਾਇਦਾ ਲਓ ਤੇ ਇੱਕ ਵਧੀਆ ਚੀਜ਼ ਜੇ ਤੁਸੀਂ ਇਲੈਕਟ੍ਰਿਕ ਪ੍ਰੋਡਕਟ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਧੀਆ ਸੈਗਮੈਂਟ ਦੇ ਵਿੱਚ ਸਟੈਪ ਇਨ ਕਰੋ।
ਹੂੰ ਹਾਂ ਬਿਲਕੁਲ ਬਿਲਕੁਲ,
ਬਾਕੀ ਆ ਆਪਣਾ ਮਿਹੋਸ ਹੈਗਾ, ਇਹਨੂੰ ਬਿਲਕੁਲ ਇਹ ਤਾਂ ਤੁਸੀਂ ਜਾਣਦੇ ਹੀ ਹੋ,
ਅਸੀਂ ਉਹ ਵੀ ਸ਼ੇਅਰ ਕਰਦੇ ਹਾਂ। ਹਾਂ, ਇਹ ਤਾਂ ਭਾਜੀ ਤੋਹਫਾ ਹੀ ਹੈ ਨਾ ਤੁਹਾਡਾ।
ਇਹ ਤੇ ਬਿਲਕੁਲ ਸਰ ਵਾਕਈ ਤੋਹਫਾ, ਇਹ ਨਾ ਪੂਰੀ ਹੋਣ ਵਾਲੀ ਚੀਜ਼ ਆ ਜੀ। ਔਰ ਇਸ ਟਾਈਮ ਗੁਰਦਾਸਪੁਰ ਸ਼ਹਿਰ ਦੇ ਵਿੱਚ ਜਿੱਦਾਂ ਇਹ ਮਾਡਲ ਚੱਲ ਰਿਹਾ, ਸਿਰਫ ਸੇਮ ਜਿੱਦਾਂ ਇਹਦੀ ਕੁਆਲਿਟੀ ਅਨਬ੍ਰੇਕੇਬਲ ਹੈ, ਜਿੱਦਾਂ ਇਹ ਕਿ ਮਤਲਬ ਕਿ ਬਹੁਤ ਤੋਂ ਬਹੁਤ ਹਾਰਡ ਹਿੱਟਿੰਗ ਹੋ ਜਾਏਗੀ ਜਿੱਦਾਂ ਇਹਦੀ, ਉਦੋਂ ਜਾ ਕੇ ਮਤਲਬ ਹੈ ਕਿ ਕੋਈ ਇਹਦਾ ਸਕ੍ਰੈਚ ਆਏਗਾ, ਪੇਂਟ ਉਤਰੇਗਾ, ਉੱਦਾਂ ਦੇ ਹੀ ਅਸੀਂ ਮਤਲਬ ਹਾਰਡ ਕੁਆਲਿਟੀ ਉਹਦੇ ਵਿੱਚ ਲੈ ਕੇ ਆਏ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਸੇਮ ਜਿਹੜੀ ਬੈਟਰੀ ਲਿਥੀਅਮ ਆਇਨ ਇਹਦੇ ਵਿੱਚ ਆਉਂਦੀ ਹੈ, ਉੱਦਾਂ ਦਾ ਹੀ ਲਿਥੀਅਮ ਆਇਨ ਕਨਸੈਪਟ ਸਰ ਉਹਦੇ ਵਿੱਚ ਹੈਗਾ, ਔਰ ਇਹੀ ਮੇਨ ਡਿਫਰੈਂਸ ਅਸੀਂ ਕਸਟਮਰ ਨੂੰ ਦੱਸਣਾ ਚਾਹੁੰਦੇ ਆ ਕਿ ਇੱਕ ਜੈਲ ਬੈਟਰੀ ਦੇ ਵਿੱਚ ਜਾਂ ਇੱਕ ਸਸਤੀ ਚੀਜ਼ 'ਚ ਤੇ ਇੱਕ ਕੁਆਲਿਟੀ ਵਾਲੀ ਚੀਜ਼ ਦੇ ਵਿੱਚ ਕੀ ਡਿਫਰੈਂਸ ਆ।
ਮੈਂ ਕੈਮਰਾਮੈਨ ਕਹੂੰਗਾ ਬੈਕ ਸਾਈਡ ਤੋਂ ਦਿਖਾਓ ਭਾਜੀ ਇਹ ਨਵਾਂ ਮਾਡਲ ਜਿਹੜਾ।
ਜੀ।
ਹਾਂਜੀ ਹਾਂਜੀ
ਤੇ ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਮਤਲਬ ਆਓ, ਵਿਜ਼ਿਟ ਕਰੋ ਔਰ ਆਫਰਸ ਦਾ ਫਾਇਦਾ ਲਓ ਸਭ ਤੋਂ ਪਹਿਲਾਂ। ਦੂਜੀ ਗੱਲ, ਇੱਕ ਕਲੀਅਰ ਡਿਫਰੈਂਸ ਸਮਝੋ ਕਿ ਜੈਲ ਬੈਟਰੀ ਦੇ ਵਿੱਚ ਲਿਥੀਅਮ ਆਇਨ ਦੇ ਵਿੱਚ ਕੀ ਡਿਫਰੈਂਸ ਆ। ਜਿੰਨੇ ਸਮਝ ਲਓ ਇੱਕ ਵਾਰ ਲਿਥੀਅਮ ਆਇਨ ਪਰਚੇਜ਼ ਕਰ ਲਿਆ, ਲਿਥੀਅਮ ਆਇਨ ਬੈਟਰੀ ਜਿੰਨੇ ਲੈ ਲਈ, ਤੇ ਸ਼ਰਮਾ ਜੀ ਵਨ ਟਾਈਮ ਪਰਚੇਜ਼ ਆ, ਉਸ ਤੋਂ ਬਾਅਦ ਉਹਦੇ ਤੇ ਕੋਈ ਖਰਚਾ ਨਹੀਂ ਹੁੰਦਾ।
ਕਿਆ ਹੀ।
ਔਰ ਮੰਨ ਲਓ ਉਹਦਾ ਵਾਰੰਟੀ ਪੀਰੀਅਡ ਜੇ ਖਤਮ ਵੀ ਹੋ ਜਾਂਦਾ ਤੇ ਲਿਥੀਅਮ ਆਇਨ ਸੈੱਲ ਰਹਿੰਦੀ ਉਮਰ ਤੱਕ ਰਿਪੇਅਰੇਬਲ ਆ।
ਅੱਛਾ।
ਪਰ ਜਿਹੜੀ, ਹਾਂ ਬਿਲਕੁਲ ਜੀ ਬਿਲਕੁਲ, ਉਹਦੀ ਰਿਪੇਅਰ ਹੁੰਦੀ। ਜਿਹੜੀ ਦੂਜੀ ਚੀਜ਼ ਆ ਦੂਜੀ ਚੀਜ਼ ਆ ਹੈ ਕਿ ਤੁਹਾਨੂੰ ਹਰ ਸਾਲ ਬਾਅਦ ਉਹਨੂੰ ਰਿਪਲੇਸ ਕਰਾਉਣਾ ਪਏਗਾ।
ਬਿਲਕੁਲ।
ਇੱਥੇ ਬੈਟਰੀ ਦੀ ਵੀ ਵਾਰੰਟੀ ਹੈ, ਚਾਰਜਰ ਦੀ ਵੀ ਵਾਰੰਟੀ ਹੈ, ਕੰਟਰੋਲਰ ਦੀ ਵੀ ਵਾਰੰਟੀ ਹੈ, ਮੋਟਰ ਦੀ ਵੀ ਵਾਰੰਟੀ ਹੈ ਇੱਕ ਇੱਕ ਸਾਲ ਦੀ।
ਇਹ ਸਭ ਤੋਂ ਵੱਡਾ ਫਾਇਦਾ ਗਾਹਕਾਂ ਨੂੰ।
ਠੀਕ ਹੈ ਜੀ। ਉਸ ਤੋਂ ਬਾਅਦ ਵਾਰੰਟੀ ਪੀਰੀਅਡ ਖਤਮ ਹੋਣ ਤੋਂ ਬਾਅਦ ਜੇ ਕੋਈ ਵੀ ਇਸ਼ੂ ਆ ਜਾਏ, ਠੀਕ ਹੈ, ਤੇ ਉਹ ਰਿਪੇਅਰੇਬਲ ਹੈ। ਬਾਕੀ ਮੰਨ ਲਓ ਜਿੱਦਾਂ ਗੱਡੀ ਵੱਜ ਜਾਂਦੀ ਹੈ ਸੜਕ ਤੇ ਚੱਲਦੇ, ਕੁਝ ਵੀ ਸੌ ਵਾਧੇ ਘਾਟੇ ਹੁੰਦੇ, ਹਰ ਇੱਕ ਚੀਜ਼ ਦਾ ਸਪੇਅਰ ਪਾਰਟ, ਛੋਟੀ ਤੋਂ ਲੈ ਕੇ ਵੱਡੀ ਚੀਜ਼ ਤੱਕ ਹਰ ਕੁਝ ਅਵੇਲੇਬਲ ਹੈ ਤੇ ਕਸਟਮਰ ਨੂੰ ਕਦੀ ਕੋਈ ਆਪਾਂ ਤੰਗੀ ਨਹੀਂ ਆਉਣ ਦਿੰਦੇ।
ਹਾਂ, ਬਿਲਕੁਲ। ਬਿਲਕੁਲ ਜੀ ਬਿਲਕੁਲ। ਸੋ ਦੇਖੋ, ਇੱਕ ਛੱਤ ਥੱਲੇ ਜਿਹੜਾ ਵਾ ਜੀ, ਮੈਂ ਕਹਾਂਗਾ ਇੱਕ ਵਾਰੀ ਘੁਮਾਓ, ਕੈਮਰਾਮੈਨ ਨੂੰ ਕਹਾਂਗਾ ਸਾਰੇ ਘੁਮਾ ਦੇਖੋ ਤੁਸੀਂ। ਸੋ ਦੇਖੋ, ਇੱਕ ਛੱਤ ਥੱਲੇ ਜਿਹੜਾ ਵਾ ਜੀ ਹਰ ਫੈਸਿਲਿਟੀ, ਹਰ ਬੈਨੀਫਿਟ ਜਿਹੜਾ ਵਾ ਇਹ ਸ਼ੋਰੂਮ ਜਿਹੜਾ ਦੇ ਰਿਹਾ ਵਾ ਜੀ। ਔਰ ਸਭ ਤੋਂ ਵੱਡੀ ਗੱਲ ਹੈ ਵੀ ਗੁਰਦਾਸਪੁਰੀਏ ਬਹੁਤ ਜ਼ਿਆਦਾ ਵਿਸ਼ਵਾਸ ਜਿਹੜਾ ਇਹ ਸ਼ੋਰੂਮ ਤੇ ਕਰਦੇ ਨੇ ਔਰ ਵਿਸ਼ਵਾਸ ਬਣਦਾ ਵੀ ਹੈ ਕਿਤੇ ਨਾ ਕਿਤੇ ਜੀ, ਇਹਨਾਂ ਨੇ ਵਿਸ਼ਵਾਸ ਆਪਣਾ ਕਾਇਮ ਕੀਤਾ ਵਾ ਜੀ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ ਜੀ। ਬਹੁਤ ਜ਼ਿਆਦਾ ਪਿਆਰ ਸ਼ਹਿਰ ਵਾਸੀ ਦੇ ਰਹੇ ਨੇ। ਔਰ ਤੁਸੀਂ ਦੇਖੋ, ਅਨੇਕਾਂ ਸਕੂਟਰ ਜਿਹੜੇ ਇਹਨਾਂ ਕੋਲ ਜੀ ਇਸ ਸ਼ੋਰੂਮ ਦੇ ਵਿੱਚ ਵਾ। ਥੱਲੇ ਵੀ ਜਿਹੜਾ ਇਹਨਾਂ ਦਾ ਗੋਦਾਮ ਆ ਜੀ, ਉਹ ਵੀ ਭਰਿਆ ਪਿਆ ਦਾ ਵਾ। ਔਰ ਪਿਆਰ ਜਿਹੜਾ ਵਾ ਸ਼ਹਿਰ ਵਾਸੀਆਂ ਦਾ, ਉਹ ਲਗਾਤਾਰ ਬਰਕਰਾਰ ਆ ਜੀ। ਸੋ ਜ਼ਰੂਰ ਆਓ ਜੀ, ਦਿਨ ਤਿਉਹਾਰ ਨੇ, ਦੀਵਾਲੀ ਤੇ ਤੁਸੀਂ ਆਓ, ਸਕੂਟਰ ਦੀ ਖਰੀਦਦਾਰੀ ਕਰੋ ਔਰ ਜਿਹੜੇ ਬੈਨੀਫਿਟ ਦੇ ਰਹੇ ਨੇ, ਉਹ ਬੈਨੀਫਿਟ ਜਿਹੜੇ ਆ ਜੀ ਉਹਦਾ ਫਾਇਦਾ ਵੀ ਲਓ ਜੀ, ਕਿਉਂਕਿ ਅਨੇਕਾਂ ਫਾਇਦੇ ਤੁਹਾਨੂੰ ਦੇ ਰਹੇ ਨੇ। ਜਿਸ ਤਰ੍ਹਾਂ ਅਸੀਂ ਨੇ ਦੱਸਿਆ ਭਾਜੀ ਉਹਨਾਂ ਵੀ ਪੰਜ ਹਜ਼ਾਰ ਰੁਪਈਆ ਜਿਹੜਾ ਇੱਕ ਦੇ ਆਪਣਾ ਛੱਡ ਰਹੇ ਆ ਜੀ, ਉਸ ਤੋਂ ਇਲਾਵਾ ਜਿਹੜਾ ਤੋਹਫੇ ਜਿਹੜੇ ਦੇ ਰਹੇ ਆ ਜੀ, ਉਹ ਵੀ ਅਨੇਕਾਂ ਨੇ। ਸੋ ਕਿੰਨੇ ਬੈਨੀਫਿਟ ਜਿਹੜੇ ਨੇ ਦਿੱਤੇ ਆ ਜੀ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਔਰ ਇਸ ਸ਼ੋਰੂਮ 'ਚੋਂ ਸਕੂਟਰ ਲੈ ਕੇ ਇਹਦਾ ਜਿਹੜਾ ਵਾ ਜੀ ਆਪਣੇ ਪਰਿਵਾਰ ਨੂੰ ਜੇ ਗਿਫਟ ਕਰਨਾ ਵਾ ਜਾਂ ਕਿ ਰਿਸ਼ਤੇਦਾਰ ਨੂੰ ਗਿਫਟ ਕਰਨਾ, ਤਾਂ ਤੁਸੀਂ ਜ਼ਰੂਰ ਕਰਿਓ ਔਰ ਇਸ ਦੀਵਾਲੀ ਆਫਰ ਦਾ ਜਿਹੜਾ ਫਾਇਦਾ ਲਿਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਅ, ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।